ਮਾਤਾ ਗੰਗਾ ਗੁਰੂ ਅਰਜਨ ਦੇਵ ਜੀ ਤੋਂ ਆਗਿਆ ਲੈ ਕੇ ਬੀੜ ਸਾਹਿਬ ਨੂੰ ਇਸ ਤਰ੍ਹਾਂ ਤੁਰੇ। ਹੋ ਹੁਕਮ ਗੂਰਾਂ ਦਾ ਮੰਨ ਕੇ ਮਾਤਾ ਗੰਗਾ ਹੋਈ ਤਿਆਰ, ਜਿਹਦੇ ਦਿਲ ਤੇ ਲੱਗੀਆਂ ਬੋਲੀਆਂ। ਹੋ ਜਿਹੜੇ ਦਿਲ ਤੇ ਲੱਗੀਆਂ ਬੋਲੀਆਂ, ਜੋ ਰਹੀ ਜਠਾਣੀ ਮਾਰ, ਹੁੰਦੇ ਦੁੱਖ ਜਿਨ੍ਹਾਂ ਨੂੰ ਪੁੱਤ ਦੇ। ਹੁੰਦੇ ਦੁੱਖ ਜਿਨ੍ਹਾਂ ਨੂੰ ਪੁੱਤ ਦੇ, ਉਹ ਮਾਪੇ ਜਾਣਨ ਸਾਰ, ਜਿਹਦੀ ਗੋਦੀ ਦੇ ਵਿੱਚ ਪੁੱਤ ਨੀ। ਜਿਸਦੀ ਗੋਦੀ ਦੇ ਵਿੱਚ ਪੁੱਤ ਨੀ, ਦੁੱਖ ਉਹ ਜਾਣਦੀ ਨਾਰ, ਉਹਨੇ ਪਲ ਵਿੱਚ ਕਰੇ ਤਿਆਰ ਸੀ। ਉਹਨੇ ਪਲ ਵਿੱਚ ਕਰੇ ਤਿਆਰ ਸੀ, ਜੋ ਭੋਜਨ ਕਈ ਪ੍ਰਕਾਰ, ਉਹਨੇ ਨਾਲ ਲੈ ਲੀਆਂ ਗੋਲੀਆਂ। ਉਹਨੇ ਨਾਲ ਲੈ ਲੀਆਂ ਗੋਲੀਆਂ, ਹੋ ਗਈ ਰੱਥ ਤੇ ਝੱਟ ਸਵਾਰ, ਮਾਤਾ ਰਾਹ ਬੀੜ ਦਾ ਮੱਲਿਆ। ਹੋ ਮਾਤਾ ਰਾਹ ਬੀੜ ਦਾ ਮੱਲਿਆ, ਰੱਥ ਨਿਕਲੀ ਸ਼ਹਿਰੋਂ ਬਾਹਰ, ਮੇਵਾ ਪੁੱਤ ਜਗ ਤੇ ਸੰਗ ਤੇ। ਹੋ ਮੇਵਾ ਪੁੱਤ ਜਗ ਤੇ ਸੰਗ ਤੇ, ਸਭ ਦਾਨੇ ਕਹਿਣ ਉਚਾਰ, ਜੀਨਾ ਮਾਵਾਂ ਦੇ ਘਰ ਪੁੱਤ ਨੀ। ਹੋ ਜੀਨਾ ਮਾਵਾਂ ਦੇ ਘਰ ਪੁੱਤ ਨੀ, ਰਹਿੰਦੀਆਂ ਨਾਲ ਗਮਾਂ ਬਿਮਾਰ, ਨਹੀਂ ਤਾਂ ਇਛਰਾ ਵੱਲੇ ਵੇਖ ਲਓ। ਹੋ ਨਹੀਂ ਤਾਂ ਇਛਰਾ ਵੱਲੇ ਵੇਖ ਲਓ, ਰੋਂਦੀ ਰਹੀ ਜੋ ਜਾਰੋ ਜਾਰ, ਬਈ ਅੱਜ ਪੁੱਤਰ ਵਰ ਲਈ ਮਾਤਾ ਜੀ। ਅੱਜ ਪੁੱਤਰ ਲਈ ਵਰ ਮਾਤਾ ਲਈ, ਮਾਤਾ ਜੀ ਦੇ ਬੀੜ ਦੇ ਵਾਲੇ ਜਾ, ਧੂੜਾਂ ਉੜਦੀਆਂ ਵਾਲੇ ਅਸਮਾਨ ਦੇ। ਧੂੜਾਂ ਉੜਦੀਆਂ ਵਾਲੇ ਅਸਮਾਨ ਦੇ, ਦਿੱਤੀ ਰੱਥ ਨੇ ਧੂੜ ਧਮਾ, ਪਹੁੰਚੀ ਜਦੋਂ ਭੀੜ ਦੇ ਕੋਲ ਸੀ। ਪਹੁੰਚੀ ਜਦੋਂ ਭੀੜ ਦੇ ਕੋਲ ਸੀ, ਸਭ ਰਾਹ ਦਾ ਪੰਧ ਮੁਕਾਇਆ, ਕੋ ਬਾਬਾ ਬੁੱਢਾ ਸਾਹਿਬ ਜੀ।
ਅੱਗੋਂ ਬਾਬਾ ਬੁੱਢਾ ਸਾਹਿਬ ਜੀ ਰੇ ਇਹਨਾਂ ਵੱਲ ਤਕਾ, ਕਿਧਰੋਂ ਭਾਜੜ ਪੈ ਗਈ ਗੁਰਾਂ ਨੂੰ। ਕਿਧਰੋਂ ਭਾਜੜ ਪੈ ਗਈ ਗੁਰਾਂ ਨੂੰ, ਸਾਧੂ ਬੋਲੇ ਸਹਿ ਸੁਭਾ, ਸਾਧ ਕਾ ਬੋਲਿਆ ਬਿਰਥਾ ਜਾਏ ਨਾ। ਹੋ ਸਾਧ ਕਾ ਬੋਲਿਆ ਬਿਰਥਾ ਜਾਏ ਨਾ, ਗੁਰਬਾਣੀ ਰੀ ਸਰ ਫਰਮਾ, ਦਿਲ ਦੀ ਪੂਰੀ ਹੋਈ ਆਸ ਨਾ। ਦਿਲ ਦੀ ਪੂਰੀ ਹੋਈ ਆਸ ਨਾ, ਮਾਤਾ ਗੰਗਾ ਗਈ ਘਬਰਾ, ਇਸ ਤੋਂ ਹਾਲ ਅੱਗੇ ਦਾ ਬੀਤਿਆ। ਇਸ ਤੋਂ ਹਾਲ ਅੱਗੇ ਦਾ ਬੀਤਿਆ, ਲਿਖ ਦਊ ਜਰਨੈਲ ਸਣਾ, ਇਸ ਤੋਂ ਹਾਲ ਅੱਗੇ ਦਾ ਬੀਤਿਆ।